ਕਮਲਜੀਤ ਇਟਲੀ ਵਾਲੇ ਦੇ ਨਾਂ ਤੇ ਜੀ। ਹਾਂਜੀ, ਬਹੁਤ ਸਾਰੀ ਬੇਨਤੀ ਆ।
ਹੈਲੋ, ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਜਿੰਨੇ ਵੀ ਮੁੰਡੇ ਦੁਬਈ ਦੇ ਨੇ, ਦੁਬਈ ਵਾਲਿਆਂ ਦੇ ਨਾਂ ਤੇ, ਦੁਬਈ ਵਾਲਿਆਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ।
ਆ ਗਏ ਦੁਬਈ ਵਾਲੇ।
ਮਹਿਕਪ੍ਰੀਤ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਸਿੱਧੂ ਮੂਸੇਵਾਲੇ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਹਰਵਿੰਦਰ ਜੀ ਦੁਬਈ ਵਾਲੇ, ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ।
ਪੱਕੇ ਦੁਬਈ ਵਾਲੇ।
ਪ੍ਰਦੀਪ ਪ੍ਰਦੀਪ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਮਨੀ ਮੁੰਡਾ ਛੜਿਆਂ ਦਾ ਦੁਬਈ ਤੋਂ, ਮਨੀ ਮੁੰਡਾ ਛੜਿਆਂ ਦਾ ਦੁਬਈ ਤੋਂ, ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਸਪੈਸ਼ਲ ਵੈਲ ਵਿਸ਼ਿਜ਼ ਟੂ ਕਾਰੀ ਸਰਪੰਚ ਦੇ ਨਾਂ ਤੇ, ਕਾਰੀ ਸਰਪੰਚ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਅਮਨ ਮੁੰਡਾ ਡੱਬਿਆਂ ਦਾ, ਅਮਨ ਮੁੰਡਾ ਡੱਬਿਆਂ ਦਾ, ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਕਿਹੜਾ ਹੇਅਰ ਡਰੈਸਰ, ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਹੈਪੀ ਡਾਕਟਰ ਦਾ ਮੁੰਡਾ, ਸਾਡੀ ਪਾਰਟੀ ਵੱਲੋਂ ਅਰਦਾਸ ਹੈ ਜੀ, ਉਹਨਾਂ ਦਾ ਜਲਦ ਤੋਂ ਜਲਦ ਵਿਆਹ ਹੋ ਜਾਵੇ, ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਜਗਤਾਰ ਸਿੰਘ, ਉਹਨਾਂ ਦੇ ਨਾਂ ਤੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਜਸਕਰਨ ਸਿੰਘ ਜੱਟਾਂ ਦਾ ਮੁੰਡਾ, ਇਹਨਾਂ ਦੇ ਵੀ ਜਲਦੀ ਤੋਂ ਜਲਦੀ ਵਿਆਹ ਹੋ ਜਾਵੇ। ਹਾਂਜੀ, ਹੋਰ ਬਹੁਤ ਸਾਰੀ ਮਿਹਰਬਾਨੀ ਜੀ। ਆਕਾਸ਼ਦੀਪ ਦੇ ਨਾਂ ਤੇ ਤੇ ਅਨਮੋਲ ਦੇ ਨਾਂ ਤੇ। Thank you, ਸ਼ੁਕਰੀਆ, ਮਿਹਰਬਾਨੀ ਜੀ।
ਔਰ ਹੋਰ ਬਹੁਤ ਸਾਰਾ ਪਿਆਰ ਜੀ ਰਾਜਾ ਸਾਹਿਬ ਸਰਕਾਰ ਦੇ ਨਾਂ ਤੇ ਬਹੁਤ ਸਾਰਾ ਪਿਆਰ। ਲਓ ਜੀ, ਅਹ ਇੱਕ ਹਾਜ਼ਰੀ, ਉਸ ਤੋਂ ਬਾਅਦ ਅਸੀਂ ਨਕਲ ਲਾਉਣੀ ਹੈ, ਅਹ ਚਾਹ ਦਾ ਲੰਗਰ ਵੀ ਚੱਲਣਾ ਹੈ। ਵੀਰਾਂ ਨੂੰ ਬੇਨਤੀ ਹੈ ਕਿ ਇੱਕ ਹਾਜ਼ਰੀ ਤੋਂ ਬਾਅਦ ਅਸੀਂ ਨਕਲ ਲਾਉਣੀ ਹੈ। ਨਕਲ ਦੇ ਵਿੱਚ ਪਲੀਜ਼ ਚਾਹ ਨਾ ਪਿਲਾਇਓ, ਹੋਰ ਇਹਨਾਂ ਅਸੀਂ ਨਕਲ ਸ਼ੁਰੂ ਕਰਦੇ, ਉਧਰ ਤੁਸੀਂ ਚਾਹ ਲੈ ਕੇ ਆ ਜਾਓ, ਕਿਉਂਕਿ ਜਦੋਂ ਹਨਾ ਚਾਹ ਚੱਲਦੇ ਜਾਂ ਪਾਣੀ ਚੱਲ ਪਵੇ, ਫਿਰ ਸਾਰਾ ਧਿਆਨ ਸੰਗਤ ਉੱਧਰ ਚੱਲ ਜਾਂਦਾ ਹੈ। ਮੈਂ ਤੁਹਾਨੂੰ ਇੱਕ ਵਾਕਿਆ ਦੱਸਣ ਲੱਗਾ, ਮੇਰੇ ਨਾਲ ਹੱਡ ਬੀਤੀ ਹੋਈ ਹੈ। ਅਸੀਂ ਕਿਤੇ ਪ੍ਰੋਗਰਾਮ ਕਰਨ ਚੱਲ ਗਏ, ਸਾਨੂੰ ਉੱਥੇ ਕਾਹਲੀ ਪਾ ਲਈ, ਕਹਿੰਦੇ ਨਕਲ ਲਾਓ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਲਾ ਦਿੰਦੇ ਆ, ਕੰਮੇ ਹੀ ਨਕਲਾਂ ਕਰਨ ਆਇਆ। ਹੁਣ ਤਾਂ ਤੁਹਾਨੂੰ ਪਤਾ ਨਕਲਾਂ ਦਾ ਆ, ਭਾਜੀ ਹੁਣ ਲਾਈਵ ਵਾਲੇ ਤਾਂ ਭਾਜੀ ਹੁਣਾਂ ਦਾ ਕੰਮ ਹੀ ਆ, ਮੇਲਿਆਂ 'ਚ ਰਹਿੰਦੇ। ਪਤਾ ਅੱਜ ਕੱਲ੍ਹ ਹਰ ਕੋਈ ਪ੍ਰੋਗਰਾਮ ਫੜ ਲੈਂਦਾ ਹੈ, ਚਾਰ ਕੁ ਬੰਦੇ ਲੈ ਕੇ ਚੱਲ ਜਾਂਦੇ ਆ। ਨਕਲ ਨੁਕਲ ਤਾਂ ਆਉਂਦੀ ਨਹੀਂ, ਦੋ ਕੁ ਬੰਦੇ ਇੱਧਰੋਂ ਫੜੇ ਹੁੰਦੇ, ਉੱਧਰੋਂ ਫੜੇ ਹੁੰਦੇ ਆ, ਨਕਲਾਂ ਦਾ ਕੰਮ ਹੀ ਖਤਮ ਹੋ ਗਿਆ। ਪਰ ਜਦੋਂ ਅਸੀਂ ਲਾਉਂਦੇ ਆ, ਪਤਾ ਹੈ ਕਿ ਲਾਈ ਦੀਆਂ ਸਾਨੂੰ ਤਾਂ ਕਹਿਣਾ ਹੀ ਹੈ, ਮਾਣ ਵੀ ਹੈ ਇਸ ਗੱਲ ਤੇ। ਉਹ ਅਸੀਂ ਭਾਜੀ ਨਕਲ ਲਾਉਣ ਲੱਗੇ, ਜਦੋਂ ਮੈਂ ਨਕਲ ਲਾਉਣੀ ਸ਼ੁਰੂ ਕੀਤੀ ਬਾਬਾ ਜੀ, ਜਾਨੋ ਚਾਹ ਚੱਲ ਪਈ। ਹੁਣ ਤੁਸੀਂ ਦੇਖੋ, ਚਾਹ ਚੱਲਦੀ ਹੋਵੇ, ਨਾਲ ਹੁਣ ਸੁੱਖ ਦੇ ਨਾਲ ਪਕੌੜੇ, ਫੇਰ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਬੀਬੀਆਂ ਨੇ ਦੋ ਦੋ ਕਿਲੋ ਤਾਂ ਪਕੌੜੇ ਚੁੰਨੀ ਥੱਲੇ ਲਕੋਏ ਹੁੰਦੇ ਆ। ਬਾਅਦ ਚ ਕਹਿੰਦੇ ਨਹੀਂ, ਸਾਡੇ ਵੱਲ ਤਾਂ ਗੇੜਾ ਹੀ ਨਹੀਂ ਮਾਰਿਆ, ਸੇਵਾਦਾਰ ਤਾਂ ਸੇਵਾ ਹੀ ਨਹੀਂ ਕਰਨੀ ਆਉਂਦੀ। ਉਹ ਕਹੋਗੇ ਮੇਰੇ ਸੋਨੂ ਨੂੰ ਚਾਹ ਨਹੀਂ ਮਿਲੀ, ਮੇਰੇ ਮੋਨੂ ਨੂੰ ਚਾਹ ਨਹੀਂ ਮਿਲੀ। ਉਹ ਅਸੀਂ ਕਿਤੇ ਪ੍ਰੋਗਰਾਮ ਕਰਨ ਚੱਲ ਗਏ, ਜਦੋਂ ਅਸੀਂ ਨਕਲ ਲਾਉਣ ਲੱਗੇ, ਉਧਰੋਂ ਗਰਮ ਗਰਮ ਚਾਹ ਚੱਲ ਪਈ, ਮੈਂ ਨਕਲ ਬੰਦ ਕਰ ਦਿੱਤੀ। ਮੈਂ ਕਿਹਾ ਯਾਰ ਰੌਲਾ ਪੈਂਦਾ ਆ, ਫਾਇਦਾ ਨਹੀਂ। ਗਾਉਣ ਵਾਲੇ ਨੇ ਗਾਈ ਜਾਣਾ, ਚਾਹੇ ਕੋਈ ਸੁਣੇ ਚਾਹੇ ਨਾ ਸੁਣੇ, ਨੱਚਣ ਵਾਲੇ ਨੇ ਨੱਚੀ ਜਾਣਾ, ਚਾਹੇ ਕੋਈ ਦੇਖੇ ਚਾਹੇ ਨਾ ਦੇਖੇ। ਕਮੇਡੀ ਇੱਕ ਇਹੋ ਜਿਹੀ ਚੀਜ਼ ਆ, ਹਾਸਾ ਤਾਂ ਪੈਣਾ ਜੇ ਤੁਹਾਨੂੰ ਸਮਝ ਆਉਣੀ ਹੈ। ਮੈਂ ਨਕਲ ਬੰਦ ਕਰਤੀ, ਉਧਰੋਂ ਇੱਕ ਸ਼ਰਾਬੀ ਆਇਆ, ਟੈਟ ਜਿਹਾ ਹੋਇਆ, ਇੱਕ ਅੱਧਾ ਮੇਲੇ ਦੀ ਸ਼ਾਨ ਹੁੰਦਾ ਹੀ ਆ। ਉਹ ਟੈਟ ਜਿਹਾ ਹੋਇਆ ਆਇਆ ਮੇਰੇ ਕੋਲ, ਮੈਨੂੰ ਕਹਿੰਦਾ ਗੱਲ ਸੁਣ ਓਏ, ਨਕਲ ਲਾ। ਕਿਹਦੀ ਲਾ? ਮੈਂ ਕਿਹਾ ਭਾਜੀ ਮੈਂ ਨਕਲ ਨਹੀਂ ਲਾਉਣੀ, ਮੂਹਰੇ ਚਾਹ ਚੱਲਦੀ ਆ, ਰੌਲਾ ਪੈਂਦਾ, ਮੇਰੀ ਸਮਝ ਨਹੀਂ ਆਉਣੀ ਕਿਸੇ ਨੂੰ। ਕਹਿਣਾ ਨਕਲਾਂ ਨਹੀਂ ਵਧੀਆ, ਕਿਹਨੇ ਕਹਿਣਾ ਗੱਲ ਸੁਣਾ, ਤੈਨੂੰ ਪੈਸੇ ਨਹੀਂ ਦੇਣੇ, ਤੈਨੂੰ ਕਹਿ ਨਕਲ ਲਾ। ਉਹ ਹਟੇ ਨਾ ਭਰਾਵਾ, ਮੈਂ ਡਰ ਗਿਆ। ਮੈਂ ਕਿਹਾ ਜੇ ਮੈਂ ਨਕਲ ਨਾ ਲਾਈ, ਇਹ ਸ਼ਰਾਬੀ ਬੰਦਾ, ਇਹਦੀ ਗਰਾਰੀ ਅੜ ਜਾਣੀ ਹੈ, ਇੱਥੇ ਲੜਾਈ ਹੋ ਪੈਣੀ ਹੈ, ਜੇ ਲੜਾਈ ਹੋ ਪਈ ਨਕਲਾਂ ਬੰਦ ਹੋ ਜਾਣੀਆਂ, ਮੇਰੇ ਢਿੱਡ 'ਚ ਲੱਤ ਵੱਜ ਜਾਣੀ ਹੈ। ਮੈਂ ਕਿਹਾ ਲੋਕੀ ਇਹੀ ਕਹਿੰਦੇ ਨੇ ਨਕਲਾਂ ਵਧੀਆ ਨਹੀਂ ਕੀਤੀਆਂ, ਲਾ ਦੋ ਨਕਲ। ਮੈਂ ਬਾਬਾ ਜੀ ਨਕਲ ਲਾਉਣੀ ਸ਼ੁਰੂ ਕਰਤੀ। ਮੈਨੂੰ ਥੋੜ੍ਹਾ ਪਤਾ ਮੇਰੇ ਵਿੱਚ ਵੀ ਕਿਸੇ ਦਾ ਧਿਆਨ ਹੈਗਾ। ਗਰਮ ਗਰਮ ਚਾਹ ਚੱਲੇ, ਮੇਰੇ ਸਾਹਮਣੇ ਇੱਕ ਬੀਬੀ ਬੈਠੀ, ਉਹਦੇ ਮੂੰਹ ਦੇ ਵਿੱਚ ਦੰਦ ਵੀ ਨਾ। ਉਹਨੇ ਗਰਮ ਗਰਮ ਚਾਹ ਦਾ ਘੁੱਟ ਭਰਿਆ ਆ, ਉਹਦਾ ਮੂੰਹ ਫੁੱਲਿਆ ਪਿਆ ਏਦਾਂ। ਐਂ, ਸਾਰਾ ਧਿਆਨ ਮੇਰੇ 'ਚ। ਉਹ ਮੇਰੇ ਤੋਂ ਕਿਤੇ ਹਾਸੇ ਵਾਲੀ ਗੱਲ ਕਹਿ ਹੋ ਗਈ। ਜਦੋਂ ਮੈਂ ਹਾਸੇ ਵਾਲੀ ਗੱਲ ਕਹੀ, ਨਾਲੇ ਬੀਬੀ ਕਹਿੰਦੀ ਕਹਿੰਦੀ ਸਾਰਾ ਘੁੱਟ ਮੋਹਰਲੀ ਬੀਬੀ ਦੀ ਪਿੱਠ ਤੇ ਡੋਲ ਦਿੱਤਾ। ਉਹਨੇ ਗਲਾਸ ਚੱਕਿਆ, ਉਹਦੇ ਸਿਰ 'ਚ ਡੋਲ ਦਿੱਤਾ। ਗੁੱਤੋਂ ਮੁੱਤੀ, ਗੁੱਤੋਂ ਮੁੱਤੀ, ਸਾਡੀ ਨਕਲ ਬੰਦ, ਉਧਰ ਸ਼ੁਰੂ ਹੋ ਪਈ। ਲੜਾਈ ਤੋਂ ਡਰਦੇ ਸੀ, ਲੜਾਈ ਉਧਰ ਹੋ ਪਈ। ਸਵੇਰ ਨੂੰ ਦੋ ਹਜ਼ਾਰ ਤੇ ਫੈਸਲਾ ਹੋਇਆ, ਉਹ ਵੀ ਮੈਂ ਕੋਲੋਂ ਦਿੱਤਾ। ਇਸ ਕਰਕੇ ਮੈਂ ਕਹਿੰਦਾ ਕਿ ਨਕਲ ਅਸੀਂ ਲਾਉਣੀ ਆ, ਰਿਲੈਕਸ ਹੋ ਕੇ ਦੇਖਣੀ ਆ, ਹਾਸੇ ਬਹੁਤ ਪੈਣੇ ਆ। ਤੇ ਇੱਕ ਹਾਜ਼ਰੀ ਆ, ਉਸ ਤੋਂ ਬਾਅਦ ਨਕਲ ਫਿਰ।